ਮੋਦੀ ਪ੍ਰਧਾਨ ਮੰਤਰੀ ਜੀ ਮੋਦੀ ਸਾਹਿਬ ਆਏ ਜੇ ਪਹਿਲਾਂ ਵੀ ਪ੍ਰਧਾਨ ਮੰਤਰੀ ਆਏ ਜੀ ਮੈਂ ਕਹਿੰਦਾ ਹੋ ਸਕਦਾ ਪ੍ਰਧਾਨ ਮੰਤਰੀ ਜੀ ਗੱਲ ਸੁਣਦੇ ਅਸੀਂ ਸੁਣਾ ਨਹੀਂ ਸਕੇ ਹੁਣ ਇਹਨਾਂ ਦੇ ਮਨ ਦੇ ਵਿੱਚ ਭਾਵੇਂ ਗੱਲ ਮੇਰੀ ਲੋਕਾਂ ਨੂੰ ਠੀਕ ਨਾ ਲੱਗੇ ਕਈ ਬੰਦਿਆਂ ਨੂੰ ਬੁਰੀ ਲੱਗੇਗੀ ਸ਼ਾਇਦ ਗੱਲ ਕਿਉਂਕਿ ਕਈਆਂ ਦੀ ਸੋਚ ਹੀ ਇਹ ਜਿਹੀ ਹੁੰਦੀ ਹੈ ਪਰ ਸਾਨੂੰ ਬੈਠ ਕੇ ਮੋਦੀ ਸਾਹਿਬ ਨਾਲ ਬੈਠ ਕੇ ਜੋ ਸਾਡੇ ਮਸਲੇ ਨੇ ਉਹ ਪਿਆਰ ਨਾਲ ਬੈਠ ਕੇ ਉਹਨਾਂ ਨੂੰ ਉਹਨਾਂ ਦੇ ਕੋਲ ਰੱਖਣੇ ਚਾਹੀਦੇ ਨੇ ਤੇ ਉਹਨਾਂ ਤੋਂ ਸਾਨੂੰ ਕੋਸ਼ਿਸ਼ ਹੈ ਮੰਨੋਣੇ ਚਾਹੀਦੇ ਨੇ ਤੇ ਮੈਨੂੰ ਆਸ ਹੈ ਇਹ ਇਹਨਾ ਦਰਿਆਦਿਲ ਪ੍ਰਧਾਨ ਮੰਤਰੀ ਹੈ ਇਹ ਮੰਨ ਸਕਦਾ ਹੈ ਕਈ ਗੱਲਾਂ ਇਹਨਾਂ ਨੇ ਚੰਗੀਆਂ ਕੀਤੀਆਂ ਨੇ ਚਾਹੇ ਕਰਤਾਰਪੁਰ ਦਾ ਲਾਂਘਾ ਖਲਾ ਕੇ ਦਿੱਤਾ ਤੇ ਸੁਲਤਾਨਪੁਰ ਲੋਧੀ ਸੀਗਾ ਸਾਡਾ ਚਾਹੇ ਤਤਲਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਵਾਢਾ ਇਦਾਂ ਦਿਨ ਮਨਾਏ ਸੀਗੇ 450 ਆ 350 ਸਾਲਾਂ ਤੇ ਚਾਹੇ ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਬਣਾਇਆ ਸੀਗਾ ਇਹ ਸਾਰਿਆਂ ਦੇ ਵਿੱਚ ਉਹਨਾਂ ਨੇ ਸ਼ਹੂਲੀਅਤ ਕੀਤੀ ਹੈ ਤੇ ਗੁਰਦ ਕੋਈ ਵੀ ਦਿਨ ਦਿਹਾੜਾ ਆਉਂਦਾ ਉਹ ਗੁਰੂ ਘਰ ਜਾਣਾ ਭੁੱਲਦੇ ਨਹੀਂ ਜਾਂਦੇ ਨੇ ਗੁਰੂ ਘਰ ਜਾ ਕੇ ਸੁਭਾ ਇਕੱਲੇ ਇਕੱਲੇ ਆਪਣਾ ਮੱਥਾ ਟੇਕਦੇ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਹੁਣ ਜਦੋਂ ਪਤਨਾ ਸਾਹਿਬ ਗਏ ਨੇ ਉਹਨਾਂ ਦੇ ਉੱਤੇ ਬੜੀ ਕੇਸਰੀ ਦਸਤਾਰ ਸਜਾਈ ਹੈ ਤੇ ਲੰਗਰ ਦੇ ਵਿੱਚ ਜਾ ਕੇ ਸੇਵਾ ਕੀਤੀ ਰੋਟੀ ਬਣਾਉਣ ਦੀ ਸੇਵਾ ਕੀਤੀ ਸਬਜ਼ੀ ਬਣਾਉਣ ਦੀ ਸੇਵਾ ਕੀਤੀ ਵਰਤੋਂ ਦੀ ਸੇਵਾ ਕੀਤੀ ਯਾਰੋ ਇੱਕ ਵੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਿ ਆਪਣੇ ਆਪ ਨੂੰ ਬਹੁਤ ਹੀ ਖੱਬੀ ਖਾਨ ਘਰ ਆਉਂਦਾ ਹੈ ਬਹੁਤ ਤਕੜਾ ਪ੍ਰਧਾਨ ਮੰਤਰੀ ਕਿਰਦਾ ਤੇ ਹੈ ਵੀ ਅੱਜ ਦੀ ਕਰੀ ਦੇ ਵਿੱਚ ਦੁਨੀਆ ਦੇ ਗਿਰਮੇ ਚੜਨੇ ਜਿਹੜੇ ਦੇਸ਼ ਆ ਉਹਨਾਂ ਚੋਂ ਕਿ ਤਾਕਤਵਰ ਪ੍ਰਧਾਨ ਮੰਤਰੀ ਹੈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਤੂੰ ਤੁਹਾਡੇ ਗੁਰੂ ਘਰ ਆ ਕੇ ਜਿਹੜੀ ਛੋਟੀ ਜੀ ਕੌਮ ਆ ਆਪਾਂ ਉਹਦੇ ਨਾਲ ਵੀ ਨਹੀਂ ਖੜਨ ਨੂੰ ਤਿਆਰ ਉਹਦੇ ਗੁਰੂ ਘਰ ਦੇ ਵਿੱਚ ਆ ਕੇ ਉਹ ਲੱਗੜ ਦੀ ਸੇਵਾ ਕਰਦਾ ਜਿਹਦੇ ਨਾਲ ਦੁਨੀਆ ਦੇ ਵਿੱਚ ਤੁਹਾਡੇ ਲੱਗੜ ਦੀ ਮਹੱਤਾ ਵਧਦੀ ਹੈ ਦੁਨੀਆ ਦੇ ਵਿੱਚ ਗੱਲ ਜਾਂਦੀ ਹੈ ਤੁਹਾਡੀ ਵੀ ਆਪ ਦੇਖੋ ਜੀ ਪਾਤ ਦਾ ਪ੍ਰਧਾਨ ਮੰਤਰੀ ਬੋਦੀ ਸਾਹਿਬ ਉਹ ਨਗਰ ਬਤਾਈ ਜਾਂਦਾ ਹੈ ਸਬਜ਼ੀ ਬਣਾਈ ਜਾਂਦਾ ਰੋਟੀਆਂ ਬਣਵਾਈ ਜਾਂਦਾ ਇਹ ਕਿੰਨੀ ਵੱਡੀ ਗੱਲ ਹੈ ਜਦੋਂ ਦੁਨੀਆ ਵਿੱਚ ਜਾਏਗਾ ਕਿਵੇਂ ਤੁਹਾਡਾ ਮਾਣ ਸਤਕਾਰ ਉਹਨਾਂ ਦੇਸ਼ਾਂ ਵਿੱਚ ਵੀ ਵਧੇਗਾ ਕਿ ਇਹਨਾਂ ਦੇ ਨਗਰ ਦੀ ਇੰਨੀ ਵੱਡੀ ਮਹੱਤਤਾ ਹੈ ਇਹਨਾਂ ਦੇ ਗੁਰੂ ਘਰ ਦੀ ਇੰਨੀ ਵੱਡੀ ਮਹੱਤਤਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਵੀ ਝੁਕਦਾ ਉੱਥੇ ਜਾ ਕੇ ਮੈਨੂੰ ਲੱਗਦਾ ਹੋਰ ਨਹੀਂ ਕਿਤੇ ਜਾ ਕੇ ਇੰਨਾ ਕਰਦਾ ਜਿੰਨਾ ਇਹ ਆਪਣੇ ਕੀਤਾ ਸੋ ਇਸ ਕਰਕੇ ਕੋਈ ਇਹ ਨਹੀਂ ਕਿ ਆਪਣੀਆਂ ਬੋਟਾਂ ਜਾਦੇ ਨੇ ਕਿ ਉਹਨੂੰ ਬੋਟਾਂ ਦਾ ਲਾਲਚ ਆ ਆਪਣੇ ਤਾਂ ਬੋਟਾਂ ਕੁਝ ਵੀ ਨਹੀਂ ਹੈਗੀਆਂ ਕੋਈ ਗਿਣਤੀ ਚ ਨਹੀਂ ਹੁੰਦੀ ਕਿਸੇ ਤੇ ਨਾਲ ਕਰਾ ਆਪ ਕਿਹੜੇ ਇਕੱਠੇ ਤੋਂ ਨੇ ਆਪ ਤਾਂ ਸੁਇਸ ਕਰਕੇ ਵੇਲਾ ਹੁਣ ਵੇਲਾ ਸਾਰੇ ਆਪਣਾ ਆਪਣਾ ਰੱਖੋ ਪਾਰਟੀਆਂ ਜਿਹੜੀਆਂ ਮਰਜ਼ੀ ਰੱਖੋ ਜਿੱਥੇ ਮਰਜ਼ੀ ਰਹੋ ਕੋਈ ਕਿਸੇ ਚ ਰਹੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਪਰ ਜਿਹੜੇ ਕੋਈ ਪੰਜਾਬ ਦੇ ਮਸਲੇ ਨੇ ਸਿੱਖ ਕੌਮ ਦੇ ਮਸਲੇ ਨੇ ਬਲਿਗਭੀਰ ਮਸਲੇ ਨੇ ਕਿਸੇ ਇੱਕ ਕੌਮ ਦੇ ਪੰਜਾਬ ਦੇ ਪਾਣੀ ਦਾ ਮਸਲਾ ਚੰਡੀਗੜ੍ਹ ਦਾ ਮਸਲਾ ਨਾਲ ਸਿੱਖ ਕੌਮ ਦੇ ਮਸਲੇ ਨੇ ਸ਼੍ਰੋਮਣੀ ਕਮੇਟੀ ਦੇ ਮਸਲੇ ਨੇ ਗੁਰੂ ਘਰਾਂ ਦੇ ਮਸਲੇ ਨੇ ਉਹ ਸਾਰੇ ਆਓ ਬੈਠ ਕੇ ਉਹਦੇ ਕੋਲੇ ਰੱਖ ਕੇ ਪਿਆਰ ਦੇ ਨਾਲ ਮੈਨੂੰ ਲੱਗਦਾ ਕਿ ਜੇ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਉਤਪਾਏ ਦੀ ਕਮੇਟੀ ਬਣਾ ਕੇ ਜਿਹਦੇ ਚ ਸਾਰਿਆਂ ਨੂੰ ਸਤਿਕਾਰ ਦੇਈਏ ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਹੈ ਪ੍ਰਾਪਤੀ ਆਪਾਂ ਨੂੰ ਹੋ ਸਕਦੀ ਹੈ ਇਹ ਛੱਡ ਦਈਏ ਕਿ ਮੈਂ ਪ੍ਰਾਪਤੀ ਕਰਾਈ ਹੈ ਜਾਂ ਉਹਨੇ ਕਰਾਈ ਹੈ ਕਿ ਅੱਗੇ ਸਾਰੀ ਸਿੱਖ ਕੌਮ ਦੀ ਪ੍ਰਾਪਤੀ ਹੋਊਗੀ ਸਾਰੇ ਪੰਜਾਬੀਆਂ ਦੀ ਪ੍ਰਾਪਤੀ ਹੋਊਗੀ ਸਾਰਿਆਂ ਨੂੰ ਨਾਲ ਲੈ ਕੇ ਜੇ ਮੋਦੀ ਸਾਹਿਬ ਕੋਲੇ ਚੱਲ ਗਏ ਉਹਨਾਂ ਨੂੰ ਬਿਠਾ ਕੇ ਗੱਲ ਕਰੀਏ ਜਿਵੇਂ ਸਹਿਬਜ਼ਾਦੇ ਦਾ ਵੀ ਛੋਟਿਆਂ ਦਾ ਵੀਰ ਬਾਲਦੇਵ ਜੀ ਸੋਹਣਾਂ ਨੇ ਸਾਰੇ ਦੇਸ਼ ਦੇ ਵਿੱਚ ਬਣਾਇਆ ਕਿੱਡੀ ਵੱਡੀ ਗੱਲ ਹੈ ਬਾਲਾਂ ਤਾਂ ਪਤਾ ਹੀ ਨਹੀਂ ਸੀ ਕਿ ਸਹਿਬਜ਼ਾਦੇ ਕੌਣ ਹੁੰਦੇ ਬਹੁਤ ਸੂਬੇ ਤਾਂ ਪਤਾ ਹੀ ਨਹੀਂ ਸੀ ਉਹਦੇ ਨਾਲ ਸਾਰੇ ਦੇਸ਼ ਦੇ ਵਿੱਚ ਨਹੀਂ ਵਿਦੇਸ਼ ਦੇ ਵਿੱਚ ਵੀ ਗੱਲ ਗਈ ਬਾਹਰਲੇ ਰਾਜਦੂਤਾਂ ਨੂੰ ਵੀ ਦੱਸ ਦਿੱਤਾ ਕਿ ਜੀ ਸੋ ਚੰਗੀ ਗੱਲ ਕੀਤੀ ਹੈ ਜੇ ਕੋਈ ਚੰਗੀ ਗੱਲ ਕਰਦਾ ਤਾਂ ਸਾਨੂੰ ਚੰਗਾ ਵੀ ਕਹਿ ਦੇਣਾ ਚਾਹੀਦਾ ਪਰ ਪਤਾ ਨਹੀਂ ਕਿਉਂ ਅਸੀਂ ਚੰਗਾ ਕਹਿਣ ਤੋਂ ਸ਼ਰਮ ਮਹਿਸੂਸ ਕਰਦੇ ਹਾਂ ਜਿਹੜੀ ਚੰਗੀ ਗੱਲ ਨੂੰ ਵੀ ਚੰਗੀ ਨਹੀਂ ਕਹਿੰਦੇ ਗੁਰੂ ਘਰ ਤੋਂ GST ਹਟਾਈ ਹੈ ਉਹ ਲੱਗ ਰਹਾ ਤੋ ਉਹ ਵੀ ਚੰਗੀ ਗੱਲ ਸੀ ਬਾਹਰੋਂ ਦਾਣ ਆਉਂਦਾ ਸੀ ਉਹ ਤੇ ਟੈਕਸ ਲੱਗਦਾ ਸੀ ਉਹ ਬੰਦ ਕੀਤਾ ਉਹ ਚੰਗੀਆਂ ਗੱਲਾਂ ਕੀਤੀਆਂ ਨੇ ਚੰਗੀਆਂ ਨੂੰ ਤਾਂ ਚੰਗੀਆਂ ਕਹਿ ਦਿਆ ਕਰੀਏ ਸ਼ਾਬਾਸ਼ ਦੇ ਦਿਆ ਕਰੀਏ ਕੋਈ ਹਰਜ ਨਹੀਂ ਆਪਾਂ ਲੱਗਦਾ ਕੁਝ ਨਹੀਂ ਹੋਰ ਫੈ ਰਾਹ ਖੁੱਲ ਜਾਂਦੇ ਨੇ ਜੇ ਜੇ ਆਪਾਂ ਬਹੁਤ ਕੁਝ ਬੋਲਾਂਗੇ ਨਹੀਂ ਫਿਰ ਮੈਂ ਕਰਨ ਵਾਲਾ ਵੀ ਸੋਚਦਾ ਵੀ ਕਰੋ ਨਾ ਕਰੋ ਇਹਨਾਂ ਦਾ ਕੋਈ ਫਾਇਦਾ ਤਾਂ ਹੈ ਨਹੀਂ ਇਹਨਾਂ ਨੇ ਕਦੇ ਚੰਗਾ ਤਾਂ ਕਿਹਾ ਨਹੀਂ ਇਹਨਾਂ ਨੇ ਕਦੇ ਸਲਾਹਣਾ ਤਾਂ ਹੈ ਨਹੀਂ ਸੋ ਇੰਨਾ ਵੀ ਵੱਡਾ ਦਿਲ ਰੱਖਿਆ ਕਰੀਏ ਜਾਂ ਬਾਲਾ ਦਾ ਛੋਟਾ ਦਿਲ ਰੱਖਿਆ ਕਰੀਏ ਇਹ ਗੱਲਾਂ ਕਰਦਿਆਂ ਕਰੀਏ ਤਾਂ ਕਿ ਆਉਣ ਵਾਲਾ ਜੀਲਾ ਸਮਾ ਸਦਾ ਚੰਗਾ ਹੋਵੇ ਸਾਰਾ ਪਿੰਡ ਚੰਗਾ ਹੋਵੇ ਸੀ ਛੋਟੀ ਜੀ ਖੌਮ ਹੈ ਗੁਰੂਆਂ ਨੇ ਸਾਰੋਂ ਸ਼ਕਤੀਆਂ ਬਖਸ਼ੀਆਂ ਨੇ ਗੁਰੂਆਂ ਦਾ ਸਿਰ ਤੇ ਸਾਡੇ ਹੱਥ ਆਉਂਦਾ ਹੈ ਉਹ ਮਨਦਾ ਪਰ ਫਿਰ ਵੀ ਜਿਹੜੀ ਦੇਸ਼ ਦੀ ਹਾਕਮ ਹੈ ਜਿਹੜੇ ਦੇਸ਼ ਦੇ ਵਿੱਚ ਤੇਰਾ ਜ ਵੱਡੀ ਤੇ ਹੈ ਉਹਦੇ ਨਾਲ ਸਾਨੂੰ ਪਿਆਰ ਦੇ ਨਾਲ ਰਹਿ ਕੇ ਜਾਰੇ ਪ੍ਰਾਪਤੀਆਂ ਕੀਤੀਆਂ ਜਾ ਸਕੀਆਂ। ਲੜਾਈ ਝਗੜੇ ਸੀ ਬਹੁਤ ਕਰਕੇ ਦੇਖ ਲਏ ਸਾਡੇ ਪਿਛਲੇਆਂ ਨੇ ਬਹੁਤ ਕਰਕੇ ਦੇਖ ਲਏ। ਕੋਈ ਸਾਨੂੰ ਪ੍ਰਾਪਤੀਆਂ ਨਹੀਂ ਨੂੰਆਂ। ਆਓ ਹੁਣ ਦੂਜਾ ਰਾਹ ਫੜਾ ਕੇ ਦੇਖ ਲਈਏ। ਜੈਦ ਜੋ ਸਿੱਖ ਕੌਮ ਦੇ ਮਸਲੇ ਨੇ ਉਹ ਸਾਰੇ ਠੀਕ ਹੋ ਜਾਣ। ਪੰਜਾਬ ਦੀਆਂ ਜਿਹੜੀਆਂ ਗੱਲਾਂ ਨੇ ਦੋ ਤਿੰਨ ਵੱਡੀਆਂ ਇਹ ਠੀਕ ਹੋ ਜਾਣ। ਇਹ ਮੇਰੀ ਬੇਨਤੀ ਹੈ ਸਾਰੀ ਕੌਮ ਨੂੰ ਕਿ ਜਰੂਰ ਹੋ ਸਕਦਾ ਮੈਥੋਂ ਕੋਈ ਐਸੀ ਗੱਲ ਬੋਲੀ ਹੋਵੇ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਉਹਦੇ ਲਈ ਮੈਂ ਖਿਮਾ ਚਾਹੁੰਦਾ। ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਾਰੇ ਇਸ ਪ੍ਰਧਾਨ ਮੰਤਰੀ ਤੋਂ ਜਿਹਦੇ ਚ ਕੰਮ ਕਰਨ ਦੀ ਸਮਰੱਥਾ ਵੀ ਹੈ ਫੈਸਲਾ ਕਰਨ ਦੀ ਸਮਰੱਥਾ ਵੀ ਹੈ ਤੇ ਇਹ ਜਿਹੜੀਆਂ ਜਾਇਜ਼ ਗੱਲਾਂ ਮੰਨ ਵੀ ਸਕਦਾ ਆਪਾਂ ਸਾਰੇ ਮਿਲ ਕੇ ਕੋਸ਼ਿਸ਼ ਕਰੀਏ ਵਧੀਆ ਇੱਕ ਮੈਮੋਰੰਡਮ ਬਣਾ ਕੇ ਜਿਹੜਾ ਕਿ ਜਾਇਜ਼ ਹੋਵੇ ਜਿਹੜਾ ਦਲੀਲ ਤਰੇਹਤ ਹੋਵੇ ਉਹ ਉਹਦੇ ਦਲੀਲ ਦੇ ਨਾਲ ਜਿਹੜਾ ਗੱਲ ਕਰਨ ਦੀ ਸ਼ਕਤੀ ਰੱਖਦਾ ਹੋਵੇ ਉਹ ਲੈ ਕੇ ਪ੍ਰਧਾਨ ਮੰਤਰੀ ਦੇ ਕੋਲੇ ਜਿੰਗੀ ਵੋਟਾਂ ਤੋਂ ਬਾਅਦ ਤੇ ਆਪ ਜਿੰਨੀਆਂ ਜਿੰਨੀਆਂ ਜਾਇਜ਼ ਗੱਲਾਂ ਉਹ ਮੰਨਵਾਈਏ ਜਿਹੜੀਆਂ ਉਹਨੇ ਚੰਗੀਆਂ ਗੱਲਾਂ ਕੀਤੀ ਉਹਦਾ ਧੰਨਵਾਦ ਵੀ ਕਰੀਏ